ਆਪਣੇ ਨਾਲ ਅਗਲੇ ਕਾਲਰ ਜੁੜੇ ਨੇ ਮੱਖਣ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਮੇਰੀ ਇੱਕ ਟੈਕਨੀਕਲ ਕੁਐਸਚਨ ਸੀਗਾ ਰਮਨ ਜੀ ਨੂੰ।
ਜੀ।
ਜਿੱਦਾਂ ਆਪਾਂ Snow ਵਿੱਚ ਜਾਂਦੇ ਆ, ਟੈਂਪਰੇਚਰ ਡਾਊਨ ਆ, ਆਪਾਂ ਨੂੰ ਇੰਜਣ ਬ੍ਰੇਕ ਲਾਉਣੀ ਚਾਹੀਦੀ ਆ ਕਿ ਨਹੀਂ ਲਾਉਣੀ ਚਾਹੀਦੀ? ਇਹੀ ਮੇਰਾ ਕੁਐਸਚਨ ਹੈ ਜੀ।
ਡਾਊਨ ਹਿੱਲ ਜਾਂਦੇ ਹੋ ਜੀ?
ਹਾਂਜੀ, ਡਾਊਨ ਹਿੱਲ ਆ, ਮਤਲਬ Snow ਪੈ ਰਹੀ ਆ, ਰਾਈਟ, ਟੈਂਪਰੇਚਰ ਡਾਊਨ ਆ।
ਬੇਸਿਕਲੀ ਡਾਊਨ ਹਿੱਲ ਦੇ ਵੇਲੇ ਤੁਹਾਨੂੰ ਜਿਹੜੀ ਜੇਕ ਬ੍ਰੇਕ ਆ ਉਹ ਨਹੀਂ ਯੂਜ਼ ਕਰਨੀ ਚਾਹੀਦੀ। ਡਾਊਨ ਹਿੱਲ ਵੇਲੇ ਡਿਪੈਂਡ ਕਰਦਾ ਕਿ ਤੁਹਾਡੀ Snow ਪੈ ਰਹੀ ਆ ਜਾਂ ਕਿ ਤੁਹਾਡਾ ਜਿਹੜਾ ਆ ਉਹ ਬਲੈਕ ਆਈਸ ਹੈਗੀ ਆ। ਇੱਥੇ ਮੇਰੇ ਖਿਆਲ ਦੇ ਵਿੱਚ ਜੇ ਹੋਰ ਵੀ ਕੋਈ ਮੇਰਾ ਵੀਰ ਇਸ ਵੇਲੇ ਚੱਲਦਾ ਹੈਗਾ ਜਿਹੜਾ ਥੋੜਾ ਹੋਰ ਜ਼ਿਆਦਾ ਜਾਣਦਾ ਹੈਗਾ, ਤਾਂ ਜ਼ਰੂਰ ਕਾਲ ਕਰਕੇ ਦੱਸਿਓ। ਪਰ ਮੇਰੇ ਖਿਆਲ ਦੇ ਵਿੱਚ ਜੇਕ ਬ੍ਰੇਕ ਜਿਹੜੀ ਆ Snow ਦੇ ਵਿੱਚ ਘੱਟ ਯੂਜ਼ ਕਰਨੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲ ਵੀ ਜਿਹੜਾ ਆ ਤੁਹਾਡੇ ਸਲਿੱਪ ਹੋਣ ਦਾ ਜਾਂ ਜੈਕ ਨਾਈਫ ਹੋਣ ਦਾ ਜਿਹੜਾ ਖਤਰਾ ਵੱਧ ਜਾਂਦਾ।
Thank you ਜੀ, thank you.
ਮਿਹਰਬਾਨੀ ਜੀ।
Thank you.
ਬਿਲਕੁਲ, ਸੋ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਇੱਕ ਚੀਜ਼ ਤਾਂ ਜਿਹੜੀ ਉਹ ਡੈਫੀਨੇਟਲੀ Snow ਦੇ ਵਿੱਚ ਤਾਂ ਕਹਿੰਦੇ ਆ ਵੀ ਉਹ ਨਹੀਂ ਲਾਉਣਾ ਚਾਹੀਦਾ, ਕਰੂਜ਼ ਕੰਟਰੋਲ ਨਹੀਂ ਲਾਉਣਾ ਚਾਹੀਦਾ, ਉਹ ਫਿਰ ਪਤਾ ਨਹੀਂ ਲੱਗਦਾ ਤੁਹਾਨੂੰ, ਤੇ ਕੰਟਰੋਲ ਤੁਹਾਡੇ ਕੋਲ ਹੋਵੇ ਤਾਂ ਉਹ ਜ਼ਿਆਦਾ ਜਿਹੜਾ ਉਹ ਬੈਟਰ ਰਹਿੰਦਾ ਆ। ਸੋ ਸਾਰੀਆਂ
ਬਾਕੀ ਕੋਈ ਐਕਸਪੀਰੀਅੰਸ ਵਾਲਾ ਆਪਣਾ ਵੀਰ ਹੈਗਾ ਤਾਂ ਉਹ ਦੱਸ ਸਕਦਾ ਕਿ ਕੀ ਇਹਦਾ ਐਕਸਪੀਰੀਅੰਸ ਹੈਗਾ, ਉਹਨਾਂ ਦਾ ਕੀ ਐਕਸਪੀਰੀਅੰਸ ਹੈਗਾ। ਪਰ ਜਿਹੜੀ ਜੇਕ ਬ੍ਰੇਕ ਹੈਗੀ ਹੈ, ਕੋਈ ਵੀ ਬ੍ਰੇਕ ਹੈਗੀ ਆ, ਉਹ ਬਿਲਕੁਲ Snow ਦੇ ਵਿੱਚ ਜੇ ਬਲੈਕ ਆਈਸ ਹੈ ਤਾਂ ਟੋਟਲੀ ਤੁਹਾਨੂੰ ਪੁੱਲ ਓਵਰ ਕਰਕੇ ਖੜ ਜਾਣਾ ਚਾਹੀਦਾ ਆ। ਜੇ ਤੁਹਾਡੀ ਰੈਗੂਲਰ Snow ਪੈ ਰਹੀ ਆ ਤਾਂ ਜਿਹੜੀਆਂ ਬ੍ਰੇਕਸ ਲਾਉਣੀਆਂ ਹੁੰਦੀਆਂ, ਇਸੇ ਕਰਕੇ ਕਹਿੰਦੇ ਆ ਕਿ Snow ਦੇ ਵਿੱਚ ਜਿਹੜੀ ਸਪੀਡ ਆ ਉੱਤੇ ਬਹੁਤ ਜ਼ਿਆਦਾ ਕੰਟਰੋਲ ਰੱਖੋ। ਜਿਹੜੀ ਪੋਸਟਡ ਸਪੀਡ ਹੈਗੀ ਆ ਉਹਨਾਂ ਨਾਲੋਂ ਕਿਤੇ ਜ਼ਿਆਦਾ ਹਾਫ ਸਪੀਡ ਵੀ ਆ, ਉਹ ਤੋਂ ਵੀ ਘੱਟ ਆ। ਅਸੀਂ ਕਈ ਵਾਰੀ ਟਰੱਕ Snow ਦੇ ਵਿੱਚ ਚਲਾਇਆ ਤੇ 10 ਮੀਲ ਦੀ ਸਪੀਡ ਵੀ ਆ, 15 ਮੀਲ ਦੀ ਸਪੀਡ ਤੇ ਵੀ ਚਲਾਈ ਆ। ਬਲਕਿ ਤੁਸੀਂ ਸੇਫ ਜਗ੍ਹਾ ਤੇ ਪਹੁੰਚਣਾ ਹੁੰਦਾ Snow ਦੇ ਵਿੱਚ, ਤਾਂ ਮੈਂ ਯੂਜ਼ਲੀ ਇਹ ਕਹਿੰਦਾ ਹੁੰਦਾ ਕਿ ਸੇਫ ਜਗ੍ਹਾ ਤੇ ਪਹੁੰਚਣਾ ਹੁੰਦਾ ਤੇ ਆਪਣੇ ਜਿਹੜੇ ਯੂਜ਼ਲੀ ਮੈਨੂੰ ਟੈਕਸਟ ਕਰਕੇ ਮੈਸੇਜ ਕਰਦੇ ਹੁੰਦੇ ਆ, ਕਨਵਰ ਔਲਖ ਭਾਜੀ, ਉਹ ਉਹਨਾਂ ਨੇ ਟੈਕਸਟ ਕਰਕੇ ਦੱਸਿਆ ਕਿ it can not be use number 1 ਔਰ ਹਾਈ ਇੰਜਨ ਬ੍ਰੇਕ, ਇੱਕ ਨੰਬਰ ਤੋਂ ਵੱਧ ਇੰਜਨ ਬ੍ਰੇਕ ਜਿਹੜੀ ਆ ਉਹ ਯੂਜ਼ ਕਰਨੀ ਜਿਹੜੀ ਆ ਉਹ ਨਹੀਂ ਚਾਹੀਦੀ। ਸੋ thank you Kanwar ਭਾਜੀ।
ਜੀ ਬਿਲਕੁਲ ਜੀ। ਆਪਣੇ ਅਗਲੇ ਕਾਲਰ ਨੇ ਓਂਕਾਰ ਜੀ। ਹਾਂ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਓਂਕਾਰ ਸਿੰਘ ਬੋਲਦਾ ਜੀ।
ਜੀ ਹਾਂਜੀ ਓਂਕਾਰ ਜੀ, ਪੁੱਛੋ।
ਹਾਂਜੀ, ਤਿੰਨਾਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਰਮਨ ਭਾਜੀ ਨੂੰ, ਖਾਲਸਾ ਜੀ ਨੂੰ ਤੇ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਈ ਡਿਪੈਂਡ ਆ ਇੰਜਨ ਬ੍ਰੇਕ, ਮੈਂ ਅੱਗੇ ਵੀ ਦੱਸ ਕੇ ਗਿਆ ਸੀਗਾ ਵੀ ਇੰਜਨ ਬ੍ਰੇਕ ਜਿਹੜੀ ਕਮਿੰਸ ਦੀ ਮੋਟਰ ਦੀ ਬਹੁਤ ਜ਼ਿਆਦਾ ਲੱਗਦੀ ਆ, 3 ਨੰਬਰ ਤੇ ਤਾਂ ਕਦੇ ਵੀ ਨਾ ਲਾਓ। ਜਦੋਂ Snow 'ਚ ਚੱਲ ਰਹੇ ਹੋ 1 ਨੰਬਰ ਯੂਜ਼ ਕਰੋ। ਤੇ ਡਿਪੈਂਡ ਆ ਵੀ ਜੇ ਤੁਹਾਡੇ ਕੋਲ ਲੋਡ ਹਲਕਾ ਆ ਤੇ ਉਹਦੇ ਵਿੱਚ ਤੁਹਾਨੂੰ ਜ਼ਿਆਦਾ ਤੁਹਾਨੂੰ ਡੇਂਜਰਸ ਹੈਗੀ ਆ ਜਿਹੜੀ ਇੰਜਨ ਬ੍ਰੇਕ ਹੈਗੀ ਆ। ਤੇ ਮੋਸਟਲੀ ਤੁਸੀਂ ਜਿਹੜੀ ਇੰਜਨ ਬ੍ਰੇਕ ਆ ਉਹਨੂੰ ਘੱਟ ਹੀ ਯੂਜ਼ ਕਰੋ, 1 ਨੰਬਰ ਤੇ ਯੂਜ਼ ਕਰੋ ਜੀ। ਤੇ 3 ਨੰਬਰ ਤੇ ਤਾਂ ਉਹ ਬਹੁਤ ਸਟਰੋਂਗ ਹੋ ਜਾਂਦੀ ਜੀ, ਸਪੈਸ਼ਲੀ ਕਮਿੰਸ ਦੀ ਮੋਟਰ ਦੀ ਜੀ।
Thank you ਜੀ।
ਠੀਕ ਹੈ ਜੀ।
Thank you ਭਾਜੀ।
ਹਾਂਜੀ।
Thank you Onkar ਜੀ, ਬੜੀ ਸ਼ੁਕਰੀਆ, ਮਿਹਰਬਾਨੀ ਜੀ। ਅਗਲੇ ਕਾਲਰ ਨੇ ਅਮਰੀਕ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ।
ਭਾਈ, ਆਪਾਂ ਜੈਕ ਬ੍ਰੇਕ ਦੀ ਗੱਲ ਕਰ ਰਹੇ ਸੀਗੇ ਨਾ, ਤਾਂ ਜਿਹੜਾ Snow ਦੀ ਕੰਡੀਸ਼ਨ ਆ ਜਾਂ ਆਈਸ ਫਰੀਜ਼ਿੰਗ ਆ, ਤੇ ਮੇਨ ਚੀਜ਼ ਹੈਗੀ ਆ ਕਿ ਆਈਸ ਜੇ ਥੱਲੇ ਬਲੈਕ ਆਈਸ ਬਣੀ ਆ ਤਾਂ ਫੇਰ ਤਾਂ 5 ਦੀ ਸਪੀਡ ਦੇ ਉੱਤੇ ਵੀ ਟਰੱਕ ਰੋਕਣਾ ਔਖਾ ਹੋ ਜਾਂਦਾ।
ਹੂੰ ਹੂੰ ਹੂੰ
ਤੇ ਮੈਂ ਜਿਸ ਤਰੀਕੇ ਨਾਲ ਮੈਂ ਆਪਰੇਟ ਕਰਦਾ, ਮੈਂ ਡਾਊਨ ਹਿੱਲ ਹੋਵੇ, ਹਾਂ, ਜੈਕ ਬ੍ਰੇਕ ਯੂਜ਼ ਕਰਦਾ। ਉਹਦੇ ਵਿੱਚ ਆਪਣਾ ਕਰੂਜ਼ ਕੰਟਰੋਲ ਦਾ ਬਿਲਕੁਲ ਨਹੀਂ ਲਾਣਾ, ਆਪਣੇ ਫੁੱਟ ਤੇ ਚਲਾਉਣਾ, ਤੇ ਤੁਹਾਨੂੰ ਥੋੜਾ ਜਿਹਾ ਇੰਡੀਕੇਸ਼ਨ ਮਿਲ ਜਾਂਦਾ ਜਦ ਵੀ ਤੁਹਾਡਾ ਟਰੱਕ ਸਲਿੱਪ ਹੁੰਦਾ ਜਾਂ ਕੁਝ ਹੁੰਦਾ, ਤੁਹਾਡਾ ਹੱਥ ਜੈਕ ਬ੍ਰੇਕ ਦੇ ਉੱਤੇ ਹੋਣਾ ਚਾਹੀਦਾ ਕਿ ਤੁਸੀਂ ਜੈਕ ਬ੍ਰੇਕ ਉਸ ਲਈ ਤੋੜ ਕੇ ਦੁਬਾਰਾ ਫੁੱਟ ਵਾਲੀ ਬ੍ਰੇਕ ਤੇ ਉਹਨੂੰ ਲੈ ਸਕਦੇ ਆ। ਪਲੱਸ ਤੁਸੀਂ ਹੋਰ ਸੇਫ ਕਰ ਸਕਦੇ ਆ ਜੇ ਤੁਸੀਂ ਜੈਕ ਬ੍ਰੇਕ ਤੇ ਫੁੱਟ ਵਾਲੀ ਬ੍ਰੇਕ ਦੋਨੋਂ ਹੀ ਯੂਜ਼ ਕਰਦੇ ਆ ਕੰਟਰੋਲ ਕਰਨ ਨੂੰ। ਮੇਨ ਚੀਜ਼ ਇਹ ਆ ਕਿ ਕਿਸੇ ਵੀ ਟਾਈਮ ਤੇ ਤੁਹਾਡਾ ਟਰੱਕ ਤੁਹਾਡੇ ਕੰਟਰੋਲ ਤੋਂ ਆਊਟ ਨਹੀਂ ਹੋਣਾ ਚਾਹੀਦਾ। ਤੁਸੀਂ ਇਹ ਦੇਖਣਾ ਕਿ ਤੁਸੀਂ ਉਹਨੂੰ ਕਿੱਦਾਂ ਆਪਣੇ ਕੰਟਰੋਲ 'ਚ ਰੱਖ ਸਕਦੇ ਆ।
ਜੀ ਬਿਲਕੁਲ ਜੀ।
ਤੇ ਇੱਕ ਆਪਾਂ ਗੱਲ ਕਰ ਰਹੇ ਸੀ ਭਾਜੀ ਇਹਦਾ ਲੇਨ ਦੇ ਰੇਟਸ ਦਾ ਤੇ ਐਡਮਿਨਿਸਟ੍ਰੇਸ਼ਨ ਦਾ। ਹੁਣ ਐਡਮਿਨਿਸਟ੍ਰੇਸ਼ਨ ਚਾਹੇ ਟਰੰਪ ਦੀ ਹੋਵੇ, ਚਾਹੇ ਬਾਈਡਨ ਦੀ ਹੋਵੇ, ਟਰੱਕਿੰਗ ਇੰਡਸਟਰੀ ਓਪਨਲੀ ਆਪਰੇਟ ਕਰਦੀ ਆ, ਕੋਈ ਫੋਰਸ ਨਹੀਂ ਕਰਦਾ ਤੁਹਾਨੂੰ ਕਿ ਇਸ ਰੇਟ ਤੇ ਲੋਡ ਚੱਕੋ। ਇਹ ਇੰਡਸਟਰੀ ਨੇ ਹੀ ਆਪ ਤੈਅ ਕਰਨਾ ਕਿ ਉਹਨਾਂ ਨੇ ਕਿੱਦਾਂ ਆਪਰੇਟ ਕਰਨਾ ਹੈ। ਜੇ ਇੰਡਸਟਰੀ ਸਹੀ ਆਪਰੇਟ ਕਰੇ ਤਾਂ ਸਾਰਿਆਂ ਦਾ ਸਹੀ ਚੱਲੇਗਾ। ਹੁਣ ਜੇ ਇੰਡਸਟਰੀ ਦੇ ਵਿੱਚ ਫਲਾਜ਼ ਹੈਗੇ ਆ, ਚਾਹੇ ਉਹ ਲੌਗ ਬੁੱਕ ਦੇ ਨਾਲ ਟੈਂਪਰਿੰਗ ਹੈਗੀ ਆ ਜਾਂ ਉਹ ਹੋਰ ਕਮੀਆਂ ਹੈਗੀਆਂ ਆ, ਤੇ ਉਹ ਐਡਮਿਨਿਸਟ੍ਰੇਸ਼ਨ, ਹਾਂ ਠੀਕ ਆ, ਕੋਈ ਵੀ ਸਖਤੀ ਕਰ ਸਕਦਾ, ਲੇਕਿਨ ਉਹ ਕਰਨਾ ਨਹੀਂ ਚਾਹੁੰਦੇ। ਉਹਨਾਂ ਦਾ ਹੈਗਾ ਕਿ ਉਹਨਾਂ ਨੇ ਸਮਾਨ ਵੀ ਪਹੁੰਚਾਉਣਾ ਆ, ਐਵਰੀਥਿੰਗ should run. ਤੇ ਉਹ ਉਹਨਾਂ ਦਾ ਦੇਖਣ ਦਾ ਆਬਜੈਕਟਿਵ ਇਹ ਆ ਕਿ ਉਹਨਾਂ ਨੇ ਰੈਗੂਲੇਟ ਵੀ ਕਰਨਾ, ਉਹਨਾਂ ਨੇ ਕੰਮ ਵੀ ਕਰਾਉਣਾ, ਉਹਨਾਂ ਨੇ ਕਾਸਟ ਫੈਕਟਰ ਵੀ ਦੇਖਣੀ ਆ। ਹੁਣ ਤੁਸੀਂ ਦੇਖ ਲਓ, ਟਰੱਕਿੰਗ ਦੀ ਕਾਸਟ ਇੰਨੇ ਥੱਲੇ ਚਲੀ ਗਈ ਆ, ਕੀ ਗਰੋਸਰੀ ਸਟੋਰਾਂ ਦੀ ਕਾਸਟ ਥੱਲੇ ਗਈ ਆ? ਕੀ ਉਹ ਬੈਨੀਫਿਟ ਪਾਸ ਔਨ ਹੋਇਆ? ਬਿਲਕੁਲ ਨਹੀਂ ਹੋਇਆ। ਤੁਸੀਂ ਦੇਖ ਲਓ, ਆਪਣਾ ਦੋ ਵੱਡੀਆਂ ਚੇਨਾਂ ਹੈਗੀਆਂ, UNFI ਤੇ ਕਰੂਗਰ, ਇਹ ਇੰਨੇ ਬੜੇ ਹੁੰਦੇ ਜਾ ਰਹੇ ਆ ਕਿ ਜਿੰਨੀਆਂ ਵੀ ਛੋਟੀ ਚੇਨਾਂ ਆ, ਇਹਨਾਂ ਨੂੰ ਐਕਵਾਇਰ ਕਰੀ ਜਾਂਦੇ ਆ। ਕਿਉਂ? ਕਿਉਂਕਿ ਇਹਨਾਂ ਦੇ ਤਾਂ ਪ੍ਰੋਫਿਟ ਮਾਰਜਨ ਵੱਧ ਗਿਆ। ਟਰੱਕਿੰਗ ਇੰਡਸਟਰੀ ਨੂੰ ਆਪ ਸੋਚਣਾ ਚਾਹੀਦਾ ਕਿ ਤੁਸੀਂ ਇੰਨੀ ਲੋ ਕਾਸਟ ਤੇ ਜ਼ਿਆਦਾ ਆਪਰੇਟ ਕਰ ਰਹੇ ਹੋ, ਉਹਦਾ ਬੈਨੀਫਿਟ ਕੌਣ ਚੱਕ ਰਿਹਾ? ਉਹਦਾ ਬੈਨੀਫਿਟ ਇਹੀ ਲੋਕ ਚੱਕ ਰਹੇ ਬੜੀ ਚੇਨਾਂ ਵਾਲੇ। ਤੇ ਜਿਹੜੀ ਪਰ ਮਾਈਲ ਕਾਸਟ ਵਾਲੀ ਗੱਲ ਭਾਜੀ ਕਰ ਰਹੇ ਸੀਗੇ, ਠੀਕ ਆ, ਨੋ ਡਾਊਟ ਪਰ ਮਾਈਲ ਕਾਸਟ ਬਹੁਤ ਜ਼ਰੂਰੀ ਆ। ਜਿਹੜੀ ਬੜੀ ਫਲੀਟ ਆ, 500 ਟਰੱਕ ਆ, 1000 ਟਰੱਕ ਆ, ਜਿੰਨੀ ਬੜੀ ਫਲੀਟ ਆ, ਉਹਦੀ ਪਰ ਮਾਈਲ ਆਪਰੇਟਿੰਗ ਕਾਸਟ ਉਨੀ ਹੀ ਥੱਲੇ ਆ ਜਾਂਦੀ ਆ। ਉਹ ਇੱਕ ਟੈਂਡਰ ਤੇ ਬਹੁਤ ਘੱਟ ਰੇਟ ਤੇ ਬਿਡ ਕਰਕੇ ਉਹਨੂੰ ਲੈ ਸਕਦੇ ਆ। ਇਹ ਤੁਹਾਨੂੰ ਕਦ ਪਤਾ ਚੱਲਦਾ? ਜਦ ਤੁਸੀਂ ਉਸ ਕੈਰੀਅਰ ਕੋਲੋਂ, ਜਿਹੜੀ ਵੱਡੀ ਕੰਪਨੀ ਆ, ਲੋਡ ਕਵਰ ਨਹੀਂ ਹੁੰਦਾ ਤੇ ਤੁਹਾਨੂੰ ਉਹ ਕਾਲ ਕਰਦਾ ਕਿ ਆਹ ਮੇਰਾ ਲੋਡ ਕਵਰ ਕਰ ਦੇ, ਤਾਂ ਤੁਹਾਨੂੰ ਉਹ ਦੱਸਦਾ ਕਿ ਮੈਂ ਇਹ ਇੰਨੇ ਤੇ ਲੈ ਆਇਆ ਲੋਡ, ਇੰਨੇ ਤੇ ਪਲੀਜ਼ ਕਰ ਦੇ ਇਹਨੂੰ। ਉੱਥੋਂ ਤੁਹਾਨੂੰ ਪਤਾ ਚੱਲ ਜਾਂਦਾ ਕਿ ਇਹ ਕਿੰਨੇ ਤੇ ਬਿਡ ਕਰ ਰਹੇ ਆ, $2.5 ਤੇ ਕਰ ਰਹੇ ਆ, 2.75 ਤੇ ਕਰ ਰਹੇ ਆ, 3 ਤੇ ਕਰ ਰਹੇ ਆ। ਜਿਸ ਉਹ ਫਸਿਆ ਹੁੰਦਾ, ਤੁਸੀਂ $4 ਵੀ ਮੰਗਦੇ, $5 ਵੀ ਮੰਗਦੇ, ਉਹਨੂੰ ਆਪਣਾ ਕੰਟਰੈਕਟ ਰੱਖਣ ਲਈ ਤੁਹਾਨੂੰ ਲੋਡ ਕਵਰ ਕਰਾਉਣਾ ਪੈਂਦਾ। ਹਾਂ, ਜਿਹੜੇ ਇੰਡੀਪੈਂਡੈਂਟ ਆਪਰੇਟਰ ਹੈਗੇ, ਜਿਹੜੇ ਤਾਂ ਸੀਜ਼ਨਡ ਆਪਰੇਟਰ ਕਵਾਂਗਾ ਮੈਂ, ਜਿਨ੍ਹਾਂ ਨੂੰ ਪਤਾ ਆ ਐਕਸਪੀਰੀਅੰਸ ਦੇ ਨਾਲ ਕਿ ਕਿਸ ਰੇਟ ਤੇ ਆਪਰੇਟ ਕਰਨਾ, ਕਿਸ ਲੇਨ ਤੇ ਆਪਰੇਟ ਕਰਨਾ, ਕਿਸ ਟਾਈਮ ਤੇ ਕਿਹੜੀ ਲੇਨ ਚੱਲਦੀ ਆ, ਉਹਨਾਂ ਨੂੰ ਪਤਾ ਹੈ ਕਿ ਸਾਨੂੰ $3, $4 ਵੀ ਰੇਟ ਮਿਲਣੇ ਹੈਗੇ ਆ। ਰਾਈਟ now ਜੇ ਆਪਾਂ ਮਿਡ ਅਮਰੀਕਾ ਦੇਖ ਲਈਏ, ਜਿਹੜਾ ਡੈਲਸ ਦਾ area, Dallas to Florida, that lane is paying around $4 a mile. ਫਿਰ Florida going up north, $2 a mile. New York Buffalo ਦੇ ਏਰੀਆ ਚੋਂ ਟਰੱਕ ਨਹੀਂ ਮਿਲ ਰਿਹਾ, ਉਸ ਤੋਂ ਥੱਲੇ ਨਹੀਂ, it's again paying 2, $2.5 mile. ਲੇਕਿਨ ਪ੍ਰੋਬਲਮ ਕਿੱਥੇ ਆ? California. ਸਾਰੇ ਅਸੀਂ California ਰਹਿ ਰਹੇ ਹਾਂ, California ਦੇ ਵਿੱਚ ਟਰੱਕ ਜ਼ਿਆਦਾ ਹੋ ਗਏ ਆ। Outbound California is almost dead. ਕੋਈ ਤੁਹਾਨੂੰ 2 ਡਾਲਰ ਮੀਲ ਵੀ ਦੇ ਕੇ ਰਾਜੀ ਨਹੀਂ ਹੈਗਾ। ਤੇ ਜੇ ਤੁਸੀਂ ਇੰਡੀਪੈਂਡੈਂਟਲੀ ਆਪਰੇਟ ਕਰ ਰਹੇ ਆ, ਐਕਸਪੀਰੀਅੰਸ ਨਾਲ ਆਪਰੇਟ ਕਰ ਰਹੇ ਆ, ਫਿਰ ਇਹ ਦੇਖਣਾ ਪੈਂਦਾ, ਫਿਰ ਬੈਲੈਂਸ ਆਊਟ ਕਰਨਾ ਪੈਂਦਾ ਤੁਹਾਨੂੰ ਕਿ ਤੁਹਾਡੀ ਫੈਮਿਲੀ ਲਾਈਫ ਕੀ ਆ, ਕਿੰਨਾ ਟਾਈਮ ਤੁਸੀਂ ਘਰ ਦੇਣਾ ਚਾਹੁੰਦੇ ਆ, ਤੇ ਮਲਟੀਪਲ ਫੈਕਟਰ ਹੈਗੇ ਆ। ਪਰ ਹਾਂ, ਬਹੁਤ ਜ਼ਰੂਰੀ ਆ ਤੁਸੀਂ ਆਪਣਾ ਪਰ ਮਾਈਲ ਕਾਸਟ ਕੈਲਕੂਲੇਟ ਕਰੋ। ਕਰਨਾ ਕਿਲ ਕਿਹੜਾ ਕਰਦੇ ਆ? ਜਿਹੜੇ ਇਨਐਕਸਪੀਰੀਅੰਸਡ ਓਨਰ ਆਪਰੇਟਰ ਆ, ਉਹ ਇੰਡਸਟਰੀ ਨੂੰ ਕਿਲ ਕਰਦੇ ਆ। Thank you ਜੀ।
Thank you Amrik ਜੀ, ਮਿਹਰਬਾਨੀ ਜੀ।
Thank you.
ਜੀ, ਇਹ 'ਚ ਜਿਹੜਾ ਕੋਈ ਦੋ ਰਾਵਾਂ ਨਹੀਂ। ਇੱਕ ਵੱਡੇ ਫਲੀਟ ਤੇ ਇੱਕ ਓਨਰ ਆਪਰੇਟਰ ਜਾਂ ਛੋਟੀ ਫਲੀਟ ਵਾਲੇ ਦੇ ਕੰਮ ਕਰਨ ਦੇ ਢੰਗ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਉਹਨੂੰ ਜਿਹੜਾ ਸਮਾਨ ਮਿਲਣਾ ਆ, ਉਹਨੂੰ ਜਿਹੜੇ ਕੰਟਰੈਕਟ ਮਿਲਣੇ ਆ, ਉਹਨੂੰ ਜਿਹੜੀਆਂ ਚੀਜ਼ਾਂ ਮਿਲਣੀਆਂ, ਇੱਕ ਗਰੁੱਪ ਦੇ ਤੌਰ ਦੇ ਉੱਤੇ ਓਨੀ ਉਹਨੂੰ ਸਸਤੀ ਮਿਲਣੀ ਆ, ਦੂਜੇ ਨੂੰ ਜਿਹੜੀਆਂ ਓਨੀਆਂ ਹੀ ਉਹ ਮਹਿੰਗੀਆਂ ਮਿਲਣੀਆਂ ਆ। ਆਪਸ ਦੇ ਵਿੱਚ ਉਹਨਾਂ ਦਾ ਮੇਲ ਨਹੀਂ ਆ ਜਦੋਂ ਆਪਾਂ ਪ੍ਰਾਈਸਿਸ ਦੀ ਜਿਹੜੀ ਉਹ ਗੱਲ ਕਰਦੇ ਆ। ਸੋ ਇਸ ਲਈ ਤੁਹਾਨੂੰ ਇਹ ਬਹੁਤ ਜ਼ਿਆਦਾ ਜ਼ਰੂਰੀ ਪਤਾ ਹੋਣਾ ਚਾਹੀਦਾ ਆ ਕਿ ਤੁਹਾਡਾ ਅਸਲ ਦੇ ਵਿੱਚ ਬਾਟਮ ਲਾਈਨ ਖਰਚਾ ਜਿਹੜਾ ਉਹ ਕਿੰਨਾ ਹੋ ਰਿਹਾ ਆ, ਅਸਲ 'ਚ ਕੁਝ ਬਚ ਵੀ ਰਿਹਾ ਆ ਕਿ ਪੱਲਿਓਂ ਪਾ ਕੇ ਜਿਹੜਾ ਉਹ ਤੁਸੀਂ ਜਿਹੜਾ ਉਹ ਚਲਾਈ ਜਾ ਰਹੇ ਹੈਗੇ ਆ। ਸੋ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਬਹੁਤ ਸਾਰੇ ਲੋਕ ਜਿਹੜੇ ਸਹੀ ਢੰਗ ਦੇ ਨਾਲ ਕਰਦੇ ਆ ਨਾ, ਜਦੋਂ ਕੰਪਨੀ ਟਾਈਮ ਤੇ ਹੁੰਦੇ ਆ ਜਾਂ ਕੰਮ ਕਰ ਰਹੇ ਹੁੰਦੇ ਆ, ਉਦੋਂ ਜਿਹੜਾ ਬਾਹਰ ਰੋਟੀ ਵੀ ਖਾਧੀ ਹੁੰਦੀ ਉਹ ਵੀ ਖਰਚੇ 'ਚ ਹੀ ਪਾਉਂਦੇ ਆ। ਉਹ ਇਸ ਲਈ ਪਤਾ ਲੱਗੇ ਵੀ ਭਾਈ ਮੇਰਾ ਆਹ ਚੀਜ਼ ਦਾ ਖਰਚਾ ਹੁੰਦਾ। ਆਪਣੇ ਕਹਿੰਦੇ ਵੀ ਚੱਲ ਕੋਈ ਨਹੀਂ ਚੱਕਦੇ, ਇਹ ਖਰਚੇ 'ਚ ਨਹੀਂ ਆ ਰਿਹਾ, ਇਹ ਉੱਦਾਂ ਹੀ ਹੈ, ਇਹ ਤਾਂ ਆਪਾਂ ਖਾਣੀ ਹੋਈ ਸੀਗੀ। ਪਰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਲੈ ਕੇ ਵੱਡੀਆਂ-ਵੱਡੀਆਂ ਚੀਜ਼ਾਂ ਤੱਕ ਹਰ ਇੱਕ ਚੀਜ਼ ਜਿਹੜੀ ਉਹ ਤੁਹਾਨੂੰ ਜ਼ਰੂਰ ਮੇਨਟੇਨ ਕਰਕੇ ਰੱਖਣੀ ਚਾਹੀਦੀ ਆ। ਉਹ ਬਿੱਲ ਵੱਖਰੇ ਰੱਖਣੇ ਚਾਹੀਦੇ ਆ। ਅਸਲ 'ਚ ਜਦੋਂ ਜੋੜ ਕਰਦੇ ਆ ਨਾ, ਪਤਾ ਉਦੋਂ ਲੱਗਦਾ ਆ ਵੀ ਕਿਸ ਭਾਅ ਜਿਹੜੀ ਇਹ ਚੀਜ਼ ਆ ਤੁਹਾਨੂੰ ਪੈ ਰਹੀ ਹੈ, ਕਿਸ ਭਾਅ ਜਿਹੜੀ ਉਹ ਵਿਕ ਰਹੀ ਆ। ਜੀ।
ਬਿਲਕੁਲ ਰਾਜਕਰਨ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਨਾ, ਆਪਾਂ ਗੱਲ ਕਰ ਰਹੇ ਹਾਂ ਬੇਸਿਕ। ਅਸੀਂ ਉਸ ਬੰਦਿਆਂ ਨੂੰ ਆਪਾਂ ਸੰਬੋਧਨ ਕਰ ਰਹੇ, ਕਹਿ ਰਿਹਾ ਮੈਂ ਕਿ ਜਿਹੜੇ ਲੋਕੀ ਬਿਲਕੁਲ ਨਿਊ ਹੈਗੇ ਆ, ਜਿਹੜੇ ਲੋਕੀ ਬਿਲਕੁਲ ਇਨਐਕਸਪੀਰੀਅੰਸ ਹੈਗੇ ਆ, ਜਿਹੜੇ ਲੋਕੀ ਬਿਲਕੁਲ ਨਹੀਂ ਜਾਣਦੇ ਇਸ ਇੰਡਸਟਰੀ ਬਾਰੇ, ਉਹਨਾਂ ਦੇ ਲਈ ਆਪਾਂ ਇਹ ਗੱਲ ਕਰ ਰਹੇ ਹੈਗੇ ਆ। ਜਿਹੜਾ ਐਕਸਪੀਰੀਅੰਸ ਓਨਰ ਆਪਰੇਟਰ ਹੈਗਾ ਨਾ, ਉਹ ਓਨਰ ਆਪਰੇਟਰ ਨੂੰ ਪਤਾ ਹੁੰਦਾ ਵੀ ਕਿਹੜੀ ਲੇਨ ਕਦੋਂ ਚੱਲਣੀ ਆ, ਕਿਹੜੀ ਲੇਨ ਕਿੱਧਰ ਨੂੰ ਕਦੋਂ ਕਿੰਨੇ ਪੇ ਕਰਨੇ ਆ। ਜਿਹੜਾ ਟਰੱਕਿੰਗ ਦੇ ਵਿੱਚ ਇੱਕ ਬੜੀ ਕਹਾਵਤ ਆ ਕਿ ਜੇ ਤੁਸੀਂ ਟ੍ਰਾਇੰਗਲ, California 'ਚ ਰਹਿੰਦੇ ਆ ਨਾ, California ਦੀ ਟਰੱਕਿੰਗ ਕੰਪਨੀ ਜੇ ਟ੍ਰਾਇੰਗਲ ਨਹੀਂ ਲਾਉਂਦੀ ਤੇ ਉਹ ਟਰੱਕਿੰਗ ਕੰਪਨੀ ਮਨੀ ਨਹੀਂ ਬਣਾ ਸਕਦੀ, ਠੀਕ ਹੈ ਨਾ? ਉਹ ਟ੍ਰਾਇੰਗਲ ਹੁੰਦਾ ਕਿ ਤੁਸੀਂ ਇੱਥੋਂ ਜਾਣਾ California ਤੋਂ ਸਿੱਧੇ ਆ ਆਪਣੀ ਡੈਸਟੀਨੇਸ਼ਨ, ਚਾਹੇ ਅਟਲਾਂਟਾ, ਚਾਹੇ ਜਾਰਜੀਆ, ਚਾਹੇ ਜਿੱਥੇ ਮਰਜ਼ੀ ਜਾਣਾ, ਡੈਲਸ ਜਾਣਾ, ਪਰ ਵਾਪਸ ਤੁਸੀਂ ਸਿੱਧੇ California ਨਹੀਂ ਆਉਣਾ। ਉਹ ਜਿਹੜੀ ਕੰਪਨੀ ਜਿਹੜੀ ਆ, ਜਿਹੜਾ ਡਰਾਈਵਰ ਹੈ California ਨੂੰ ਵਾਪਸ ਸਿੱਧਾ ਬੈਕ ਆਉਂਦਾ ਆ, they don't make money. ਤੁਸੀਂ California ਨੂੰ ਸਿੱਧੇ ਨਹੀਂ ਆ ਸਕਦੇ ਜੇ ਤੁਸੀਂ California ਨੂੰ ਟ੍ਰਾਇੰਗਲ ਬਣਾ ਕੇ ਆਉਣੇ ਆ। ਜੇ ਤੁਸੀਂ ਜਾਰਜੀਆ ਤੋਂ ਲੋਡ ਚੱਕਿਆ ਤੇ ਥੱਲੇ ਮੈਕੈਲਨ ਲੋਰੀਡੋ ਚਲੇ ਗਏ, ਲੋਰੀਡੋ ਤੋਂ ਤੁਸੀਂ ਰੀਨੋ ਆ ਗਏ ਤੇ ਰੀਨੋ ਤੋਂ ਤੁਸੀਂ ਚਾਹੇ ਖਾਲੀ ਆ ਜਾਓ, ਤੁਸੀਂ ਫਿਰ ਵੀ still you will make lot more money than straight coming back Atlanta ਤੋਂ ਸਿੱਧੇ California ਵਾਪਸ ਆਉਣ ਨਾਲੋਂ। ਸੋ ਜਿਹੜੀਆਂ ਛੋਟੇ ਟਰੱਕਰ ਹੈਗੇ ਆ, ਜਿਹੜੀਆਂ ਛੋਟੀਆਂ ਕੰਪਨੀਆਂ ਹੈਗੀਆਂ, ਦੂਸਰਾ ਜਿਹੜਾ ਤਰੀਕਾ ਹੈਗਾ ਆ ਉਹ ਹੈਗਾ, ਉਹ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਕੰਪਲੇਂਟ ਆ ਰਹੀ ਹੈਗੀ ਆ ਕਿ ਡਰਾਈਵਰ ਨਾ ਪਿਕਅਪ ਕਰਦੇ ਨਾ ਡ੍ਰੌਪ ਕਰਦੇ ਆ। ਜਿਹੜੀਆਂ ਮਲਟੀਪਲ ਪਿਕਅਪਸ ਵਾਲੇ ਲੋਡ ਹੁੰਦੇ ਆ, ਉਹ ਹਮੇਸ਼ਾ ਮੈਕਸਿਮਮ ਪੇ ਕਰਦੇ ਆ। ਮਲਟੀਪਲ ਡ੍ਰੌਪਸ ਵਾਲੇ ਲੋਡ ਜਿਹੜੇ, ਉਹ ਮੈਕਸਿਮਮ ਪੇ ਕਰਦੇ ਆ। ਸੋ ਅਸੀਂ ਜਿਹੜੇ ਸਾਡੇ ਕੰਪਨੀਆਂ ਵਾਲੇ ਆ, ਬਹੁਤ ਵਾਰੀ ਉਹਨਾਂ ਦੇ ਕੋਲੋਂ ਇਹ ਸ਼ਿਕਾਇਤ ਸੁਣੀਦੀ ਆ ਕਿ ਜਿਹੜਾ ਡਰਾਈਵਰ ਹੈਗਾ ਆ ਉਹ ਪਿਕਅਪ ਕਰਕੇ ਰਾਜੀ ਨਹੀਂ ਹੈਗਾ। ਉਹ ਕਹਿੰਦਾ ਪਿਕਅਪ ਕਰ ਲਿਆਓ, ਤੁਸੀਂ ਇੱਥੇ ਮੈਨੂੰ ਲਿਆਣ ਕੇ ਲੱਦਿਆ ਟ੍ਰੇਲਰ ਦੇ ਦਿਓ, ਅਸੀਂ ਪਿਕ ਐਂਡ ਡ੍ਰੌਪ ਕਰ ਲਾਂਗੇ, ਹੁੱਕ ਐਂਡ ਡ੍ਰੌਪ ਕਰ ਲਾਂਗੇ, ਅਸੀਂ ਪਿਕ ਨਹੀਂ ਕਰਨਾ, ਡ੍ਰੌਪ ਨਹੀਂ ਕਰਨਾ। ਸੋ ਜਿਹੜੇ ਨਾ ਇਹ ਨਖਰੇ ਆ, ਇਹ ਨਖਰੇ ਵੀ ਕਈ ਵਾਰੀ ਟਰੱਕਿੰਗ ਕੰਪਨੀ ਨੂੰ ਬਹੁਤ ਜ਼ਿਆਦਾ ਨੁਕਸਾਨ ਦਿੰਦੇ ਆ। ਔਰ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਜਿਹੜਾ ਡਰਾਈਵਰ ਅੱਜ ਦੀ ਤਰੀਕ 'ਚ, ਉਹਨੇ ਕੱਲ੍ਹ ਨੂੰ ਓਨਰ ਆਪਰੇਟਰ ਬਣਨਾ ਆ। ਜੇ ਅੱਜ ਤੁਸੀਂ ਕਿਸੇ ਦੀ ਕੰਪਨੀ ਨੂੰ ਐਜ਼ ਅ ਡਰਾਈਵਰ ਚਲਾ ਰਹੇ ਆ ਨਾ, ਤੇ ਤੁਹਾਨੂੰ ਓਨਰ ਆਪਰੇਟਰ ਬਣ ਕੇ ਐਕਚੁਅਲ ਓਨਰ ਆਪਰੇਟਰ ਦੇ ਬੈਨੀਫਿਟ ਲੈਣ ਵਾਸਤੇ ਤੁਹਾਨੂੰ ਕਈ ਸਾਲ ਲੱਗ ਜਾਣੇ ਆ। ਜੇ ਤੁਸੀਂ ਅੱਜ ਕਿਸੇ ਦੀ ਕੰਪਨੀ 'ਚ ਕੰਮ ਕਰਦੇ ਐਜ਼ ਅ ਡਰਾਈਵਰ ਤੇ ਉਹਨੂੰ ਐਜ਼ ਅ ਓਨਰ ਆਪਰੇਟਰ ਕੰਮ ਕਰਕੇ ਦਿਖਾਓ, ਐਜ਼ ਅ ਆਪਣਾ ਟਰੱਕ ਆਪਣਾ ਲੋਡ ਸਮਝ ਕੇ ਲਾ ਕੇ ਦਿਖਾਓ, ਤੇ ਤੁਹਾਨੂੰ ਓਨਰ ਆਪਰੇਟਰ ਬਣਨ ਲੱਗੇ ਨੂੰ ਟਾਈਮ ਨਹੀਂ ਲੱਗਣਾ। ਪਰ ਇਹ ਚੀਜ਼ ਜਿਹੜੀ ਆ, ਇਹ ਸਮਝ ਤੋਂ ਬਾਹਰ ਆ ਬੰਦਿਆਂ ਦੇ ਕਿ ਕਿਉਂ ਅਸੀਂ ਉਹ ਸਿਰਫ ਡਰਾਈਵਰ ਹੀ ਬਣ ਕੇ ਕੰਮ ਕਰਨਾ ਚਾਹੁੰਦੇ। ਉਹਦੀਆਂ ਨਹੀਂ ਡਰਾਈਵਰਾਂ ਵਾਲੀਆਂ ਆਦਤਾਂ ਪੱਕ ਜਾਂਦੀਆਂ ਔਰ ਉਹੀ ਆਦਤਾਂ ਮੁੜ ਕੇ ਓਨਰ ਆਪਰੇਟਰ ਬਣ ਕੇ ਜਾਂਦੀ ਜਿਹੜੀ ਆ ਉਹ ਤਕਲੀਫ ਦਿੰਦੀਆਂ। ਤੁਸੀਂ ਜਲਦੀ ਆਪਣੇ ਪ੍ਰੋਫਿਟ 'ਚ ਨਹੀਂ ਆ ਸਕਦੇ। ਸਾਨੂੰ ਰੀਸੈਂਟਲੀ ਕੱਲ ਕੇ ਲਾਸਟ ਵੀਕ, ਇਸੇ ਵੀਕ ਹੀ ਗੱਲ ਹੋਈ ਸੀਗੀ ਕਿ ਕਿਸੇ ਨੇ ਡਿਸਪੈਚ ਸਿੱਖਣ ਦੀ ਤੇ ਆਪਣਾ ਜਿਹੜੀ ਆ ਓਨਰ ਆਪਰੇਟਰ ਡਿਸਪੈਚ ਸਿੱਖਣ ਦੀ ਗੱਲ ਕੀਤੀ ਸੀਗੀ, ਬ੍ਰੋਕਰ ਬਣਨ ਦੀ ਗੱਲ ਕੀਤੀ ਸੀ, ਤੇ ਉਹ ਡਰਾਈਵਰ ਸੀਗਾ ਮੁੰਡਾ, ਉਹਨੂੰ ਇਹੋ ਹੀ ਸਮਝਾਇਆ ਕਿ ਨਹੀਂ ਦੇਖ, ਪਹਿਲਾਂ ਡਰਾਈਵਰ ਤੋਂ ਓਨਰ ਆਪਰੇਟਰ ਬਣ, ਸਕਸੈਸਫੁਲੀ ਓਨਰ ਆਪਰੇਟਰ ਰਨ ਕਰ 2 ਸਾਲ ਲਈ, ਫਿਰ ਤੂੰ ਡਿਸਪੈਚ ਵਾਲੀ ਗੱਲ ਸੋਚੀਂ, ਫਿਰ ਤੂੰ ਦੂਜੇ ਬੰਦੇ ਦੀ ਕਿਸੇ ਦੀ ਵੀ ਗੱਲ ਸੋਚੀਂ, ਪਰ ਪਹਿਲਾਂ ਤੈਨੂੰ ਇਹ ਵਾਲਾ ਐਕਸਪੀਰੀਅੰਸ ਹੋਣਾ ਜ਼ਰੂਰੀ ਆ, ਠੀਕ ਹੈ ਨਾ? ਜੇ ਤੁਸੀਂ ਐਜ਼ ਅ ਡਰਾਈਵਰ ਅੱਜ ਤੁਸੀਂ ਕੰਮ ਕਰ ਰਹੇ ਆ ਔਰ ਤੁਸੀਂ ਐਕਟ ਨਹੀਂ ਕਰ ਰਹੇ ਐਜ਼ ਅ ਓਨਰ ਆਪਰੇਟਰ, ਤੇ it will be long before you will make money as owner operator.
ਠੀਕ ਹੈ ਜੀ। ਇੱਕ ਵਾਰ-ਵਾਰ ਪੁੱਛ ਰਹੇ ਨੇ ਸਾਨੂੰ ਸਵਾਲ ਵੀ ਮਿਡ ਵੈਸਟ ਤੋਂ California ਦੇ ਰੀਫਰ ਟਰੱਕ ਦੇ ਕੀ ਮਿਨੀਮਮ ਮੈਕਸਿਮਮ ਜਿਹੜਾ ਉਹ ਚੱਲ ਰਿਹਾ ਹੈਗਾ ਆ। ਇੱਕ ਇਹ ਵੀ ਚੀਜ਼ ਆਪਾਂ ਦੇਖੀ ਰਮਨ ਜੀ, ਮੈਨੂੰ ਲੱਗਦਾ ਇਸ ਸਾਲ ਦੇ ਵਿੱਚ ਪਰ ਮਾਈਲ ਕਾਸਟ ਜਿਹੜੇ ਡਰਾਈਵਰ ਦੀ ਆ 80-90 ਸੈਂਟ ਤੱਕ ਵੀ ਪਹੁੰਚ ਗਈ ਸੀ, ਉਹ ਮੈਨੂੰ ਲੱਗਦਾ ਫੇਰ ਹੁਣ 40 50s ਦੇ ਵਿੱਚ ਆ ਗਈ ਆ।
ਬਿਲਕੁਲ ਰਾਜਕਰਨ, ਇਹ ਚੀਜ਼ ਜਿਹੜੀ ਹੈ, ਜਿਹੜਾ ਸਵਾਲ ਆ, ਇਹ ਚੀਜ਼ ਤੁਸੀਂ ਲੇਨ ਰੇਟਸ ਜਿਹੜੇ ਆ ਅੱਜ ਕੱਲ that, internet truck stop, ਇਹਨਾਂ ਸਾਰਿਆਂ ਤੇ ਤੁਸੀਂ ਜੇ ਆ ਬੈਠ ਕੇ ਤੇ ਮਾੜੀ ਜੀ ਰਿਸਰਚ ਕਰਦੇ ਆ ਤੇ you will be able to get the lane rates easily. ਤੁਸੀਂ ਲੇਨ ਰੇਟਸ ਲੈ ਸਕਦੇ ਹੈਗੇ ਆ। ਮੈਂ ਆਪਣੇ ਪੋਡਕਾਸਟ ਦੇ ਉੱਤੇ ਲੇਨ ਰੇਟਸ ਦੱਸਦਾ ਹੁੰਦਾ ਸੀਗਾ, ਲੇਕਿਨ ਉਹ ਪੋਡਕਾਸਟ ਜਿਹੜਾ ਆ ਉਹ ਸਾਰਿਆਂ ਨਾਲੋਂ ਲੀਸਟ ਡਾਊਨਲੋਡ ਹੁੰਦਾ ਸੀਗਾ ਮੇਰੇ ਦੂਜੇ ਪੋਡਕਾਸਟ ਦੀ ਥਾਂ ਤੇ। ਤੇ ਮੈਨੂੰ ਐ ਲੱਗਦਾ ਸੀਗਾ ਕਿ ਜਿਹੜੇ ਲੇਨ ਰੇਟਸ ਦੱਸਦੇ ਆ, ਉਹ ਲੇਨ ਰੇਟਸ ਬੰਦਾ ਸੁਣ ਕੇ ਹੀ ਰਾਜੀ ਨਹੀਂ ਹੈਗਾ। ਸੋ ਲੇਨ ਰੇਟਸ ਜਿਹੜੇ ਆ ਉਹ ਐਕਸਪੀਰੀਅੰਸ ਦੇ ਨਾਲ ਪਤਾ ਲੱਗਦੇ ਆ ਤੇ ਦੂਜੀ ਰਿਸਰਚ ਕਰਕੇ ਪਤਾ ਲੱਗਦੇ ਆ। ਇਦਾਂ ਮੈਂ ਤੁਹਾਨੂੰ ਅੱਜ ਦੱਸ ਦਿਆਂ ਜੀ ਇੰਨੇ, ਇਹਦਾ doesn't make any sense, ਕੋਈ ਸੈਂਸ ਨਹੀਂ ਮੇਕ ਕਰਦਾ। ਔਰ ਦੂਸਰਾ ਰਾਜਕਿਰਨ, ਇੱਕ ਮੈਂ ਹੋਰ ਚੀਜ਼ ਦੱਸ ਦਿਆਂ, ਆਪਣੀ ਰਿਸਰਚ ਕਰੋ, ਆਪਣਾ ਤਰੀਕੇ ਨਾਲ ਲੱਭੋ ਰੇਟਸ, ਆਪਣੇ ਤਰੀਕੇ ਨਾਲ ਗੱਲ ਕਰੋ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਪੁੱਛਦੇ ਆ, ਇੱਕ ਹੋਰ ਬਹੁਤ ਵੱਡੀ ਜਿਹੜੀ ਕਮੀ ਆ, ਖਾਸ ਕਰਕੇ ਮੈਂ ਸਾਡੀ ਕਮਿਊਨਿਟੀ 'ਚ ਕਹੂੰਗਾ, ਉਹ ਕਮੀ ਇਹ ਆ ਕਿ ਆਪਾਂ ਜਦੋਂ ਸਾਨੂੰ ਕੋਈ ਕਾਲ ਕਰਦਾ ਆ, ਉਹਨੂੰ ਰੇਟ ਦੱਸਣ ਲੱਗਿਆ ਅਗਲੇ ਬੰਦੇ ਨੂੰ ਰੇਟ ਘੱਟ ਦੱਸ ਦੇਣਾ, ਆਪ ਵੱਧ ਚ ਚੁੱਕਿਆ ਹੋਣਾ, ਅਗਲਾ ਬੰਦਾ ਘੱਟ ਚ ਚਲਿਆ ਜਾਂਦਾ। ਜੇ ਤੁਸੀਂ ਆਪ ਘੱਟ ਚ ਚੁੱਕਿਆ, ਅਗਲੇ ਬੰਦੇ ਨੂੰ $1000 ਵੱਧ ਦੱਸਤਾ, ਉਹ ਸਾਰਾ ਸਾਰਾ ਦਿਨ ਉਸ ਰੇਟ ਦੀ ਵੇਟ ਕਰਦਾ ਰਹਿੰਦਾ ਜਿਹੜਾ ਉਹਨੂੰ ਮਿਲਦਾ ਨਹੀਂਗਾ। ਸੋ ਤੁਸੀਂ ਆਪਸ ਦੇ ਵਿੱਚ ਲੜ ਭਿੜ ਕੇ ਇੱਕ ਦੂਜੇ ਨੂੰ ਥੱਲੇ ਸੁੱਟਦੇ ਆ। ਸੋ ਕੋਸ਼ਿਸ਼ ਕਰੋ ਵੀ ਆਪ ਸਮਝੋ, ਆਪ ਅੰਡਰਸਟੈਂਡ ਕਰੋ, ਲਰਨ ਕਰੋ ਕਿਵੇਂ ਰੇਟਸ ਦੇਖਣੇ ਆ, ਕਿਵੇਂ ਸਾਰਾ ਕੁਝ ਕਰਨਾ ਆ। ਇਹ ਤੁਹਾਨੂੰ ਆਪ ਨੂੰ ਖੁਦ ਨੂੰ ਕਰਨਾ ਚਾਹੀਦਾ। ਜੇ ਤੁਸੀਂ ਆਪ ਇਹ ਖੁਦ ਚੀਜ਼ਾਂ ਨਹੀਂ ਕਰਦੇ ਹੈਗੇ, ਕਿਸੇ ਦੇ ਪੁੱਛਣੇ ਜਾਂ ਦੱਸਣ ਦੇ ਨਾਲ ਤੁਹਾਨੂੰ ਰੇਟ ਨਹੀਂ ਮਿਲਣਾ ਹੈਗਾ, ਜੇ ਤੁਹਾਨੂੰ ਆਪ ਨੂੰ ਖੁਦ ਨੂੰ ਐਕਸਪੀਰੀਅੰਸ ਨਹੀਂ ਹੈਗਾ।
ਜੀ, ਆਪਣੇ ਅਗਲੇ ਕੁਝ ਕਾਲਰਸ ਨੇ, ਆਪਣੇ ਕੋਲ ਸਮਾਂ ਵੀ ਥੋੜਾ ਆ, ਸੋ ਉਹਨਾਂ ਕਾਲਰਸ ਦੀ ਜਲਦੀ ਜਲਦੀ ਆਪਾਂ ਗੱਲ ਵੀ ਜਿਹੜੀ ਉਹ ਸੁਣਦੇ ਆ।